ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਮਸੂਰੀ ਦੀ ਸਭ ਤੋਂ ਰੌਣਕ ਵਾਲੀ ਥਾਂ, ਹਾਂਜੀ ਹਾਂ, ਮਾਲ ਰੋਡ ਤੇ। ਇੱਥੇ ਬਹੁਤ ਸਾਰੇ ਜਿਹੜੇ ਹੈਗੇ ਨੇ ਸ਼ੋਰੂਮ ਬਣੇ ਹੋਏ ਨੇ ਤੇ ਛੋਟੀਆਂ ਵੱਡੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ, ਤੁਹਾਨੂੰ ਵੇਖਣ ਨੂੰ ਮਿਲ ਜਾਣਗੀਆਂ। ਤੇ ਇੱਥੇ ਜਿਹੜਾ ਨਜ਼ਾਰੇ ਨੇ ਅਲੱਗ ਹੀ ਨੇ ਚਾਰ ਚੁਫੇਰੇ। ਪਹਿਲਾਂ ਆਪਾਂ ਆਪਣੇ ਜਿਹੜਾ ਹੋਟਲ ਹੈ ਇਹ ਚੋਂ ਨਿਕਲ ਕੇ ਬਾਹਰ ਚੱਲਦੇ ਹਾਂ ਤੇ ਤੁਹਾਨੂੰ ਮਾਲ ਰੋਡ ਤੇ ਲੈ ਕੇ ਚੱਲਦੇ ਹਾਂ, ਜਿੱਥੇ ਕਿ ਬਹੁਤ ਹੀ ਰੌਣਕ ਹੈ, ਜਿੱਥੇ ਹਰ ਪ੍ਰਕਾਰ ਦਾ ਸਮਾਨ ਮਿਲ ਜਾਂਦਾ ਹੈ। ਸ਼ਾਲ, ਕੋਟੀਆਂ, ਜੁੱਤੀਆਂ, ਖਿਡੌਣੇ, ਹਰ ਤਰ੍ਹਾਂ ਦਾ ਸਮਾਨ ਮਿਲਦਾ ਹੈ ਤੇ ਤੁਸੀਂ ਆਪਣੇ ਪਿਆਰਿਆਂ ਲਈ ਇੱਥੋਂ ਗਿਫਟ ਲੈ ਕੇ ਜਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਆਲਾ ਦੁਆਲਾ ਹੈ, ਬਹੁਤ ਹੀ ਜ਼ਿਆਦਾ ਵਧੀਆ। ਇਹ ਮਸੂਰੀ ਦਾ ਜਿਹੜੀ ਪਹਾੜਾਂ ਦੀ ਰਾਣੀ, ਜਿਹੜੀ ਮਸੂਰੀ ਹੈ, ਪਹਾੜਾਂ ਦੀ ਰਾਣੀ ਹੈ। ਬਹੁਤ ਹੀ ਸੋਹਣਾ ਇਹ ਸ਼ਹਿਰ ਹੈ, ਬਹੁਤ ਹੀ ਖੂਬਸੂਰਤ। ਤੇ ਆਪਾਂ ਚੱਲਦੇ ਹਾਂ ਜੀ ਹੁਣ ਹੌਲੀ ਹੌਲੀ ਇੱਥੋਂ ਨਿਕਲਦੇ ਹਾਂ ਤੇ ਮਾਲ ਰੋਡ ਵੱਲ ਚੱਲਦੇ ਹਾਂ। ਉੱਥੇ ਰੌਣਕ ਵੱਖਰੀ ਹੀ ਹੁੰਦੀ ਹੈ। ਜਿਵੇਂ ਜਿਵੇਂ ਮਾਲ ਰੋਡ ਦੇ ਅੱਗੇ ਅਸੀਂ ਵੱਧਦੇ ਹਾਂ, ਤਾਜ਼ਗੀ ਭਰੀ ਹਵਾ ਅਤੇ ਹਿਮਾਲਿਆ ਦੇ ਦਰਸ਼ਨ ਮਨ ਨੂੰ ਹੋਰ ਵੀ ਤਰੋ ਤਾਜ਼ਾ ਕਰ ਦਿੰਦੇ ਨੇ। ਇੱਥੇ ਬਹੁਤ ਸਾਰੇ ਕੈਫੇ ਨੇ, ਰੈਸਟੋਰੈਂਟ ਨੇ, ਜਿੱਥੇ ਤੁਸੀਂ ਖਾ ਪੀ ਸਕਦੇ ਹੋ। ਜੇ ਤੁਹਾਨੂੰ ਵੀ ਸਟਰੀਟ ਫੂਡ ਮੇਰੀ ਤਰ੍ਹਾਂ ਵਧੀਆ ਲੱਗਦਾ ਹੈ, ਤੇ ਇੱਥੇ ਇੱਕ ਛੱਲੀਆਂ ਮਿਲਦੀਆਂ ਨੇ ਖਾਣ ਲਈ, ਭੁੱਟੇ ਕਹਿ ਦਿੰਦੇ ਜਿਹਨੂੰ ਆਪਾਂ, ਬਹੁਤ ਹੀ ਜ਼ਿਆਦਾ ਸਵਾਦ ਨੇ। ਤੇ ਉਹ ਇਹ ਭੁੰਨ ਕੇ ਵੀ ਦਿੰਦੇ ਨੇ ਤੇ ਉਬਾਲ ਕੇ ਵੀ ਦਿੰਦੇ ਨੇ, ਜਿਹੜੀਆਂ ਕਿ ਖਾਣ ਨੂੰ ਬਹੁਤ ਟੇਸਟੀ ਹੁੰਦੀਆਂ ਨੇ। ਤੁਸੀਂ ਟਰਾਈ ਜ਼ਰੂਰ ਕਰਨਾ। ਔਰ ਦੇਖੋ ਆਲੇ ਦੁਆਲੇ ਕਿੰਨੀਆਂ ਜ਼ਿਆਦਾ ਦੁਕਾਨਾਂ ਨੇ ਤੇ ਆਪਣੇ ਪਿਆਰਿਆਂ ਲਈ ਤੁਸੀਂ ਇੱਥੋਂ ਗਿਫਟ ਲੈ ਕੇ ਜਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਸ਼ੋਰੂਮ ਨੇ, ਛੋਟੀਆਂ ਵੱਡੀਆਂ ਨਿੱਕੀਆਂ ਹਰ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਨੇ ਜਿਹੜੀਆਂ ਉਹ ਤੁਹਾਨੂੰ ਮਿਲ ਜਾਣਗੀਆਂ। ਔਰ ਇੱਥੇ ਹਵਾ ਬਹੁਤ ਸੋਹਣੀ ਚੱਲਦੀ ਹੈ, ਠੰਡੀ ਠੰਡੀ ਹਵਾ ਦੇ ਨਾਲ ਸ਼ਾਪਿੰਗ, ਇਹਦੇ ਨਜ਼ਾਰੇ ਹੀ ਅਲੱਗ ਨੇ। ਤੇ ਜਦੋਂ ਸੂਰਜ ਡੁੱਬ ਜਾਂਦਾ ਹੈ ਤੇ ਬਾਅਦ ਵਿੱਚ ਜਿਹੜੇ ਇੱਥੋਂ ਦੇ ਨਜ਼ਾਰੇ ਨੇ, ਇਹ ਮਨ ਨੂੰ ਮੋਹ ਲੈਂਦੇ ਨੇ।
Each corner whispers a hero or fail. Smooth flow cutting through the urban scale, where truths are spoken and tales unveiled.